ਮੈਂ ਐਕਸਾਈਜ਼ ਇੰਸਪੈਕਟਰ ਨਰੇਸ਼ ਸੋਤਾ, ਦਸੂਹਾ ਸਰਕਲ। ਅੱਜ ਅਸੀਂ ਇਹ ਵਾਲੀ ਜਿਹੜੀ ਸ਼ਰਾਬ ਫੜੀ ਗਈ ਆ, ਇਹ ਆਪਣੇ ਕੈਂਥਾ ਪਿੰਡ ਦੇ ਕੋਲ ਆ ਜੀ, ਦੁੱਗਲ ਪੋਲਟਰੀ ਫਾਰਮ ਦੇ ਕੋਲ। ਇਹਦੇ ਵਿੱਚ ਅਸੀਂ 87 ਬੋਤਲਾਂ, ਕੁੱਲ 87 ਬੋਤਲਾਂ, ਸਰ, 91 ਬੋਤਲਾਂ ਫੜੀਆਂ ਆ, ਜਿਹਦੇ 'ਚ ਰਾਇਲ ਸਟੈਗ ਹੋ ਗਈ, ਪੰਜਾਬ ਕਲੱਬ ਵਿਸਕੀ ਹੋ ਗਈ, ਰੈੱਡ ਨਾਈਟ ਹੋ ਗਈ ਤੇ ਇੱਕ ਚੰਡੀਗੜ੍ਹ ਦੀ ਆ, ਫॉर ਸੇਲ ਇਨ ਚੰਡੀਗੜ੍ਹ ਦੀ ਆ, ਰਾਇਲ ਜਨਰਲ ਦੀ ਫੜੀ ਆ। ਕੋਈ ਦੋਸ਼ੀ ਹੱਥ ਨਹੀਂ ਆਇਆ, ਪਰ ਜਿਹਦੀ ਮੋਟਰ ਆ ਉਹ ਹੈਗਾ ਆ ਜੀਤ ਸਿੰਘ ਬਾਜਵਾ ਬੰਦੇ ਦਾ ਨਾਮ ਆ। ਤੇ ਜੋ ਟਰੈਕ ਐਂਡ ਟ੍ਰੇਸ ਤੇ ਉਹ ਵੈਰੀਫਾਈ ਕੀਤੀ ਆ, ਉਹਦੇ ਵਿੱਚੋਂ ਕੁਝ ਜਿਹੜੀਆਂ ਸ਼ਰਾਬ ਦੇ ਪੇਟੀਆਂ ਆ, ਉਹ ਹੈਗੀਆਂ ਆ ਆਪਣੇ ਕਪੂਰਥਲਾ ਸਰਕਲ ਦੇ ਨਾਲ ਬਿਲੋਂਗ ਕਰਦੀਆਂ, JMD trader wine, ਉਹ ਤੋਂ ਬਰਾਮਦ ਕੀਤੀਆਂ ਤੇ ਅਸੀਂ ਉਹਦੇ ਖਿਲਾਫ ਪਰਚਾ ਦਰਜ ਕਰ ਲਿਆ ਤੇ ਆਪਣੀ ਕਾਰਵਾਈ ਸ਼ੁਰੂ ਕਰਨ ਲੱਗੇ ਆ। ਤੇ ਜੋ ਕਾਰਵਾਈ ਹੋਣ ਦੇ ਬਾਵਜੂਦ ਇਹ ਸਾਡੇ ਮਾਨਯੋਗ DTC ਸਾਹਿਬ ਨੂੰ ਚਲੇ ਜਾਊਗੀ ਤੇ ਉਹ ਜੋ ਐਕਸ਼ਨ ਲਊਗੇ ਉਹ ਸਾਨੂੰ ਪ੍ਰਵਾਨ ਕਰਨਾ ਪਊਗਾ ਤੇ ਪਲੱਸ ਦੋਸ਼ੀ ਤੇ ਜਿਹੜੀ ਆ ਬਣਦਾ ਪਰਚਾ ਜਿਹੜਾ ਦਰਜ ਕਰਾਇਆ ਜਾ ਰਿਹਾ ਹੈ ਜੀ।
ਇਹ ਜਿਹੜੀ ਮੋਟਰ ਆ, ਇਹ ਕੌਣ ਆ ਤੇ ਕਿੱਥੇ ਦਾ, ਕੀ ਨਾਂ ਦਾ?
ਇਹ ਜੀਤ ਸਿੰਘ ਬਾਜਵਾ ਜੀ।
ਕਿੱਥੇ ਦਾ?
ਜੀਤ ਸਿੰਘ ਬਾਜਵਾ, ਇਹ ਕੈਂਥਾ ਪਿੰਡ ਦਾ ਇੱਥੇ ਦਾ।
ਮੈਂ ਏਐਸਆਈ ਗੁਰਵਿੰਦਰਜੀਤ ਸਿੰਘ, ਥਾਣਾ ਦਸੂਹਾ। ਅੱਜ ਅਸੀਂ ਗਸ਼ਤ ਵਗੈਰਾ ਬਾਹਰ ਚੈਕਿੰਗ ਤੇ ਸੀ। ਸਾਨੂੰ ਗੁਪਤ ਇਤਲਾਹ ਮਿਲੀ ਸੀ ਵੀ ਇੱਥੇ ਕੈਂਥਾ ਲੰਗਰਪੁਰ ਦੇ ਬਾਹਰ-ਬਾਹਰ ਖੇਤਾਂ ਵਿੱਚ ਇੱਕ ਮੋਟਰ ਤੇ ਕੋਈ ਨਜਾਇਜ਼ ਸ਼ਰਾਬ ਹੈ, ਜਿਸ ਤੇ ਅਸੀਂ ਮੌਕੇ ਤੇ ਆ ਕੇ ਛਾਣਬੀਣ ਕੀਤੀ ਹੈ, ਮੋਟਰ ਤੋਂ ਸ਼ਰਾਬ ਬਰਾਮਦ ਹੋਈ।
ਮੈਂ ਐਕਸਾਈਜ਼ ਇੰਸਪੈਕਟਰ ਨਰੇਸ਼ ਸੋਤਾ, ਦਸੂਹਾ ਸਰਕਲ। ਅੱਜ ਅਸੀਂ ਇਹ ਵਾਲੀ ਜਿਹੜੀ ਸ਼ਰਾਬ ਫੜੀ ਗਈ ਆ, ਇਹ ਆਪਣੇ ਕੈਂਥਾ ਪਿੰਡ ਦੇ ਕੋਲ ਆ ਜੀ, ਦੁੱਗਲ ਪੋਲਟਰੀ ਫਾਰਮ ਦੇ ਕੋਲ। ਇਹਦੇ ਵਿੱਚ ਅਸੀਂ 87 ਬੋਤਲਾਂ, ਕੁੱਲ 87 ਬੋਤਲਾਂ, ਸਰ, 91 ਬੋਤਲਾਂ ਫੜੀਆਂ ਆ, ਜਿਹਦੇ 'ਚ ਰਾਇਲ ਸਟੈਗ ਹੋ ਗਈ, ਪੰਜਾਬ ਕਲੱਬ ਵਿਸਕੀ ਹੋ ਗਈ, ਰੈੱਡ ਨਾਈਟ ਹੋ ਗਈ ਤੇ ਇੱਕ ਚੰਡੀਗੜ੍ਹ ਦੀ ਆ, ਫॉर ਸੇਲ ਇਨ ਚੰਡੀਗੜ੍ਹ ਦੀ ਆ, ਰਾਇਲ ਜਨਰਲ ਦੀ ਫੜੀ ਆ। ਕੋਈ ਦੋਸ਼ੀ ਹੱਥ ਨਹੀਂ ਆਇਆ, ਪਰ ਜਿਹਦੀ ਮੋਟਰ ਆ ਉਹ ਹੈਗਾ ਆ ਜੀਤ ਸਿੰਘ ਬਾਜਵਾ ਬੰਦੇ ਦਾ ਨਾਮ ਆ। ਤੇ ਜੋ ਟਰੈਕ ਐਂਡ ਟ੍ਰੇਸ ਤੇ ਉਹ ਵੈਰੀਫਾਈ ਕੀਤੀ ਆ, ਉਹਦੇ ਵਿੱਚੋਂ ਕੁਝ ਜਿਹੜੀਆਂ ਸ਼ਰਾਬ ਦੇ ਪੇਟੀਆਂ ਆ, ਉਹ ਹੈਗੀਆਂ ਆ ਆਪਣੇ ਕਪੂਰਥਲਾ ਸਰਕਲ ਦੇ ਨਾਲ ਬਿਲੋਂਗ ਕਰਦੀਆਂ, JMD trader wine, ਉਹ ਤੋਂ ਬਰਾਮਦ ਕੀਤੀਆਂ ਤੇ ਅਸੀਂ ਉਹਦੇ ਖਿਲਾਫ ਪਰਚਾ ਦਰਜ ਕਰ ਲਿਆ ਤੇ ਆਪਣੀ ਕਾਰਵਾਈ ਸ਼ੁਰੂ ਕਰਨ ਲੱਗੇ ਆ। ਤੇ ਜੋ ਕਾਰਵਾਈ ਹੋਣ ਦੇ ਬਾਵਜੂਦ ਇਹ ਸਾਡੇ ਮਾਨਯੋਗ DTC ਸਾਹਿਬ ਨੂੰ ਚਲੇ ਜਾਊਗੀ ਤੇ ਉਹ ਜੋ ਐਕਸ਼ਨ ਲਊਗੇ ਉਹ ਸਾਨੂੰ ਪ੍ਰਵਾਨ ਕਰਨਾ ਪਊਗਾ ਤੇ ਪਲੱਸ ਦੋਸ਼ੀ ਤੇ ਜਿਹੜੀ ਆ ਬਣਦਾ ਪਰਚਾ ਜਿਹੜਾ ਦਰਜ ਕਰਾਇਆ ਜਾ ਰਿਹਾ ਹੈ ਜੀ।
ਇਹ ਜਿਹੜੀ ਮੋਟਰ ਆ, ਇਹ ਕੌਣ ਆ ਤੇ ਕਿੱਥੇ ਦਾ, ਕੀ ਨਾਂ ਦਾ?
ਇਹ ਜੀਤ ਸਿੰਘ ਬਾਜਵਾ ਜੀ।
ਕਿੱਥੇ ਦਾ?
ਜੀਤ ਸਿੰਘ ਬਾਜਵਾ, ਇਹ ਕੈਂਥਾ ਪਿੰਡ ਦਾ ਇੱਥੇ ਦਾ।
ਮੈਂ ਏਐਸਆਈ ਗੁਰਵਿੰਦਰਜੀਤ ਸਿੰਘ, ਥਾਣਾ ਦਸੂਹਾ। ਅੱਜ ਅਸੀਂ ਗਸ਼ਤ ਵਗੈਰਾ ਬਾਹਰ ਚੈਕਿੰਗ ਤੇ ਸੀ। ਸਾਨੂੰ ਗੁਪਤ ਇਤਲਾਹ ਮਿਲੀ ਸੀ ਵੀ ਇੱਥੇ ਕੈਂਥਾ ਲੰਗਰਪੁਰ ਦੇ ਬਾਹਰ-ਬਾਹਰ ਖੇਤਾਂ ਵਿੱਚ ਇੱਕ ਮੋਟਰ ਤੇ ਕੋਈ ਨਜਾਇਜ਼ ਸ਼ਰਾਬ ਹੈ, ਜਿਸ ਤੇ ਅਸੀਂ ਮੌਕੇ ਤੇ ਆ ਕੇ ਛਾਣਬੀਣ ਕੀਤੀ ਹੈ, ਮੋਟਰ ਤੋਂ ਸ਼ਰਾਬ ਬਰਾਮਦ ਹੋਈ।